Babbu Maan ਕਹਿੰਦਾ ਪਿਆ ਏ ਕਿ ਔਰਤਾਂ ਨੂੰ ਗਹਿਣੇ ਪਾਉਣ ਦਾ ਬਹੁਤ ਸ਼ੌਂਕ ਏ, ਪਰ ਇਹਨਾਂ ਔਰਤਾਂ ਕਮਲੀਆਂ ਨੂੰ ਪਤਾ ਹੀ ਨਹੀਂ ਕਿ ਇਹ ਗਹਿਣੇ ਉਹਨਾਂ ਦੀ ਗੁਲਾਮੀ ਦੀ ਨਿਸ਼ਾਨੀ ਆ। ਬੱਬੂ ਮਾਨ ਦੱਸਦਾ ਹੈ ਕਿ ਔਰਤਾਂ ਹਮੇਸ਼ਾ ਹੀ ਬੰਦੇ ਤੋਂ ਪਾਵਰਫੁਲ ਰਹੀਆਂ ਨੇ, ਇਸੇ ਕਰਕੇ ਹੀ ਔਰਤਾਂ ਤੇ ਬੰਦਿਆਂ ਵਿੱਚ ਜੰਗ ਹੁੰਦੀ ਆਈ ਏ। ਸੋ ਬੰਦਿਆਂ ਨੇ ਔਰਤਾਂ ਨੂੰ ਗੁਲਾਮ ਬਣਾਉਣ ਲਈ ਉਹਨਾਂ ਦੇ ਪੈਰਾਂ 'ਚ ਬੇੜੀਆਂ ਪਾ ਦਿੱਤੀਆਂ ਤੇ ਕੰਨਾਂ 'ਚ ਹੱਥ ਕੜੀਆਂ ਟਾਈਪ ਜੰਜੀਰਾਂ ਪਾ ਦਿੱਤੀਆਂ ਤੇ ਉਹੀ ਹੌਲੀ-ਹੌਲੀ ਬਾਲੀਆਂ ਤੇ ਝਾਂਜਰਾਂ 'ਚ ਬਦਲ ਗਏ। ਸੋ ਉਸ ਟਾਈਮ ਤੋਂ ਮਰਦਾਂ ਨੇ ਔਰਤਾਂ ਨੂੰ ਗੁਲਾਮ ਬਣਾਇਆ ਹੋਇਆ ਹੈ ਤੇ ਇਹ ਗਹਿਣੇ ਔਰਤਾਂ ਦੀ ਗੁਲਾਮੀ ਦੀ ਨਿਸ਼ਾਨੀ ਹੈ। ਸੋ ਆਓ ਬੱਬੂ ਮਾਨ ਦਾ ਇਹ ਛੋਟਾ ਜਿਹਾ ਵੀਡੀਓ ਕਲਿੱਪ ਤੁਹਾਡੇ ਨਾਲ ਵੀ ਸਾਂਝਾ ਕਰਦੇ ਹਾਂ।
ਇਹ ਗਹਿਣੇ ਕਿਉਂ ਬਣੇ ਸੀ, ਕਦੇ ਬੀਬਾ ਸੋਚਿਆ? ਇਸ ਕਰਕੇ ਬਣੇ ਸੀ ਕਿ ਔਰਤ ਹਮੇਸ਼ਾ ਤੋਂ ਬੰਦੇ ਤੋਂ ਪਾਵਰਫੁਲ ਰਹੀ ਹੈ। ਜਦੋਂ ਕਬੀਲਿਆਂ 'ਚ ਵਸਦੇ ਸੀ ਤਾਂ ਔਰਤਾਂ ਤੇ ਬੰਦਿਆਂ ਦੀ ਲੜਾਈ ਹੋਈ ਸੀ ਸ਼ੁਰੂਆਤੀ ਦੌਰ 'ਚ, ਜਿਹੜੀ ਪੁਰਾਣੀ ਇਤਿਹਾਸ ਮਿਲਦਾ। ਔਰਤਾਂ ਨੂੰ ਫੜ ਕੇ ਨੂੜਿਆ ਜਾਂਦਾ ਸੀ, ਉਹਨਾਂ ਤੇ ਕਬਜ਼ਾ ਕਰਨ ਲਈ, ਉਹਨਾਂ ਨੂੰ ਡਰਾਉਣ ਲਈ ਜਾਂ ਉਹਨਾਂ ਨੂੰ ਈਨ ਮਨਾਉਣ ਲਈ ਉਹਨਾਂ ਦੇ ਪੈਰਾਂ 'ਚ ਬੇੜੀਆਂ ਪਾਈਆਂ ਜਾਂਦੀਆਂ ਸੀ। ਉਹਨਾਂ ਦੇ ਕੰਨਾਂ 'ਚ ਛੋਟ-ਛੋਟੀਆਂ ਹੱਥਕੜੀਆਂ ਨੁਮਾ ਜੰਜੀਰਾਂ ਪਾਈਆਂ ਜਾਂਦੀਆਂ ਸੀ। ਜਿਵੇਂ ਜਿਵੇਂ ਔਰਤ ਨੇ ਬੰਦੇ ਦੀ ਈਨ ਮੰਨਣੀ ਸ਼ੁਰੂ ਕਰਤੀ, ਹੌਲੀ ਹੌਲੀ ਉਹਨਾਂ ਨੇ ਕਾਂਟਿਆਂ ਦਾ ਰੂਪ ਲੈ ਲਿਆ ਤੇ ਬੇੜੀਆਂ ਨੇ ਝਾਂਜਰਾਂ ਦਾ ਰੂਪ ਲੈ ਲਿਆ। ਇਹ ਕੁੜੀਆਂ ਨੂੰ, ਕਮਲੀਆਂ ਨੂੰ ਪਤਾ ਨਹੀਂ, ਇਹ ਤੁਹਾਡੀ ਗੁਲਾਮੀ ਦਾ ਪ੍ਰਤੀਕ ਹੈ।
ਹਾਂਜੀ, ਜੇ ਤੁਸੀਂ ਵੀ ਹੋ ਬੱਬੂ ਮਾਨ ਦੇ ਕੱਟੜ ਫੈਨ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ। ਸੋ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਨਾਲ। ਸਤਿ ਸ਼੍ਰੀ ਅਕਾਲ ਜੀ।